ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਵਿੱਚ ਬੱਸਾਂ ਦਾ ਸਫ਼ਰ ਕਰਨ ਵਾਲੇ ਆਮ ਲੋਕਾਂ ਦੇ ਲਈ, ਰਾਹਗੀਰਾਂ ਦੇ ਲਈ, ਸਵਾਰੀਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਚੁੱਕੀ ਹੈ, ਕਿਉਂਕਿ ਲੰਘੇ ਤਕਰੀਬਨ 4-5 ਦਿਨ ਤੋਂ ਪੰਜਾਬ ਦੇ ਵਿੱਚ ਪਨਬਸ ਅਤੇ PRTC ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਬੱਸਾਂ ਦਾ ਚੱਕਾ ਜਾਮ ਕੀਤਾ ਹੋਇਆ ਸੀ, ਹੜਤਾਲ ਕੀਤੀ ਹੋਈ ਸੀ। ਅੱਜ ਪੰਜਵੇਂ ਦਿਨ ਦੇ ਵਿੱਚ ਹੜਤਾਲ ਜਿਹੜੀ ਦਾਖਲ ਹੋ ਚੁੱਕੀ ਸੀ, ਪਰ ਇਸ ਸਭ ਦੇ ਵਿਚਾਲੇ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ ਹੈ ਕਿ ਇਸ ਵਕਤ PRTC ਅਤੇ ਪਨਬਸ ਦੀ ਹੜਤਾਲ ਖਤਮ ਹੋ ਚੁੱਕੀ ਆ। ਪੰਜਵੇਂ ਦਿਨ ਕੱਚੇ ਮੁਲਾਜ਼ਮਾਂ ਨੇ ਹੜਤਾਲ ਖਤਮ ਕਰ ਦਿੱਤੀ ਆ। ਯੂਨੀਅਨ ਦੀ ਸਰਕਾਰ ਦੇ ਨਾਲ ਸਹਿਮਤੀ ਬਣਨ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ। ਦਰਅਸਲ ਅੱਜ ਤੋਂ ਕੁਝ ਦਿਨ ਪਹਿਲਾਂ, 5 ਦਿਨ ਪਹਿਲਾਂ ਜਿਹੜੀ ਅੱਜ ਪੰਜਵੇਂ ਦਿਨ ਦੇ ਵਿੱਚ ਹੜਤਾਲ ਗਈ ਹੈ ਤੇ ਉਸ ਦਿਨ ਕਿਲੋਮੀਟਰ ਸਕੀਮ ਤਹਿਤ PRTC ਜਾਂ ਫਿਰ ਪਨਬਸ ਦੀਆਂ ਬੱਸਾਂ ਦੇ ਟੈਂਡਰ ਕੱਢੇ ਜਾ ਰਹੇ ਸੀ ਤੇ ਉਸ ਗੱਲ ਦਾ ਇਹਨਾਂ ਕੱਚੇ ਮੁਲਾਜ਼ਮਾਂ ਦੁਆਰਾ, ਜਿਹੜਾ ਕੰਟਰੈਕਟ ਵਰਕਰ ਨੇ, ਵਿਰੋਧ ਕੀਤਾ ਜਾ ਰਿਹਾ ਸੀ, ਧਰਨੇ ਮੁਜ਼ਾਹਰਿਆਂ ਦਾ ਐਲਾਨ ਕੀਤਾ ਸੀ, ਪਰ ਤੜਕਸਾਰ ਇਹਨਾਂ ਦੀਆਂ ਯੂਨੀਅਨਾਂ ਦੇ ਜਿਹੜੇ ਆਗੂ ਨੇ ਉਹ ਸਾਰੇ ਗ੍ਰਿਫਤਾਰ ਕਰ ਲਏ ਜਾਂਦੇ ਨੇ, ਪੁਲਿਸ ਦੇ ਵੱਲੋਂ ਡਿਟੇਨ ਕਰ ਲਏ ਜਾਂਦੇ ਨੇ ਤੇ ਫਿਰ ਇਹਨਾਂ ਦੇ ਵੱਲੋਂ ਬੱਸ ਅੱਡੇ ਬੰਦ ਕਰ ਦਿੱਤੇ ਜਾਂਦੇ ਨੇ। Ludhiana bus stand, Ropar bus stand, Jalandhar bus stand, Sangrur ਤੇ ਸਭ ਤੋਂ ਅਹਿਮ ਪਟਿਆਲਾ, ਜਿੱਥੇ PRTC ਦਾ ਮੁੱਖ ਦਫ਼ਤਰ ਆ, ਉਹ ਬੰਦ ਕਰ ਦਿੱਤੇ ਗਏ ਨੇ। ਡੀਪੂ ਸਾਰੇ ਜਦੋਂ ਬੰਦ ਕੀਤੇ ਜਾਂਦੇ ਨੇ, ਬੱਸਾਂ ਦਾ ਚੱਕਾ ਜਾਮ ਕੀਤਾ ਜਾਂਦਾ, ਬੱਸ ਸਟੈਂਡ ਬੰਦ ਕਰਕੇ ਕਿਸੇ ਵੀ ਪ੍ਰਾਈਵੇਟ ਡੀਪੂ ਦੀ ਬੱਸ ਜਿਹੜੀ ਨਾ ਅੱਡੇ ਦੇ ਅੰਦਰ ਜਾਣ ਦਿੱਤੀ ਜਾਂਦੀ ਹੈ ਨਾ ਬਾਹਰ, ਜਾਣੀ ਕਿ ਗੇਟ ਰੈਲੀਆਂ ਕੀਤੀਆਂ ਜਾਂਦੀਆਂ ਨੇ। ਪਰ ਉਸ ਸਭ ਦੇ ਵਿਚਾਲੇ ਮਾਹੌਲ ਬਹੁਤ ਜ਼ਿਆਦਾ ਤਣਾਅ ਦਾ ਬਣਦਾ ਤੇ ਜਿਸ ਦੇ ਵਿੱਚ ਕਿਸ ਤਰੀਕੇ ਰੋਡਵੇਜ਼ ਦੇ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਧੂ ਧੂ ਕੇ ਪੁਲਿਸ ਦੀਆਂ ਵੈਨਾਂ ਦੇ ਵਿੱਚ ਜਿਹੜਾ ਲੱਦਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਡਿਟੇਨ ਕੀਤਾ। ਪਰ ਇਸ ਸਭ ਦੇ ਵਿਚਾਲੇ ਇੱਕ ਅਹਿਮ ਫਿਰ ਖਬਰ ਆਉਂਦੀ ਆ ਕਿ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਇਹਨਾਂ ਦੀ ਅਹਿਮ ਮੀਟਿੰਗ ਬੁਲਾਈ। 7 ਘੰਟਿਆਂ ਦੀ ਇੱਕ ਅਹਿਮ ਬੈਠਕ ਆ ਜਿਹੜੀ ਲਾਲਜੀਤ ਭੁੱਲਰ ਦੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਹੁੰਦੀ ਆ, ਪੰਜਾਬ ਦੇ ਟਰਾਂਸਪੋਰਟ ਮੰਤਰੀ ਦੇ ਨਾਲ, ਤੇ ਉਸ ਮੀਟਿੰਗ ਦੇ ਵਿੱਚ ਸਹਿਮਤੀ ਬਣ ਜਾਂਦੀ ਹੈ ਤੇ ਸਹਿਮਤੀ ਤੋਂ ਬਾਅਦ, ਹਾਲਾਂਕਿ ਇਸ ਟੈਂਡਰ ਨੂੰ ਲੈ ਕੇ ਜੋ ਵੀ ਅੰਦਰ ਮੀਟਿੰਗ ਹੁੰਦੀ ਆ 7 ਘੰਟੇ ਦੀ, ਉਸ ਦੇ ਵਿੱਚ ਸਹਿਮਤੀ ਬਣਦੀ ਆ, ਪਰ ਫਿਰ ਇਹ ਖਬਰ ਆ ਜਾਂਦੀ ਹੈ ਕਿ ਬੱਸਾਂ ਦੀ ਹੜਤਾਲ ਖਤਮ ਹੋ ਗਈ। ਪਰ ਕੱਚੇ ਮੁਲਾਜ਼ਮ ਕਹਿੰਦੇ ਨੇ ਕਿ ਹੜਤਾਲ ਖਤਮ ਨਹੀਂ ਹੋਈ ਜਦੋਂ ਤੱਕ ਉਹਨਾਂ ਦੇ ਯੂਨੀਅਨਾਂ ਦੇ ਆਗੂ ਨੇ ਜਿਹੜੇ ਉਹ ਨਹੀਂ ਛੱਡੇ ਜਾਂਦੇ ਜਾਂ ਫਿਰ ਜਿਹੜੇ ਸਸਪੈਂਡ ਕੀਤੇ ਸੀ ਉਦਣ ਤਲਖੀ ਦੇ ਵਿੱਚ ਆ ਕੇ ਉਹ ਮੁੜ ਤੋਂ ਬਹਾਲ ਕਰਕੇ ਕੰਮਾਂ ਦੇ ਉੱਪਰ ਨਹੀਂ ਬੁਲਾਏ ਜਾਂਦੇ। ਤੇ ਅੱਜ ਉਹ ਖਬਰ ਆ ਕਿ ਯੂਨੀਅਨ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਹੁਣ ਰਾਹਗੀਰਾਂ ਦੇ ਲਈ ਬੱਸਾਂ ਦਾ ਸਫ਼ਰ ਕਰਨ ਵਾਲੇ, ਖਾਸ ਤੌਰ ਤੇ ਆਧਾਰ ਕਾਰਡ ਦੇ ਉੱਪਰ ਜਿਹੜੀਆਂ ਬੀਬੀਆਂ ਬੱਸਾਂ ਦਾ ਸਫ਼ਰ ਕਰਦੀਆਂ ਨੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ PRTC ਅਤੇ ਪਨਬਸ ਦੀਆਂ ਬੱਸਾਂ ਦੀ ਹੜਤਾਲ ਸੀ ਤੇ ਇਸ ਕਰਕੇ ਉਹਨਾਂ ਬੀਬੀਆਂ ਦੇ ਲਈ ਸਫ਼ਰ ਕਰਨ ਦੇ ਵਿੱਚ ਜਿਹੜੀ ਮੁਸ਼ਕਲ ਆ ਰਹੀ ਸੀ। ਅਹਿਮ ਖਬਰ ਆ ਕਿ ਇਸ ਵਕਤ PRTC ਅਤੇ ਪਨਬਸ ਦੀਆਂ ਬੱਸਾਂ ਦਾ ਜਿਹੜਾ ਚੱਕਾ ਜਾਮ ਸੀ, ਹੜਤਾਲ ਸੀ, ਉਹ ਖਤਮ ਹੋ ਚੁੱਕੀ ਆ। ਪੰਜਵੇਂ ਦਿਨ ਦੇ ਵਿੱਚ ਅੱਜ ਹੜਤਾਲ ਦਾਖਲ ਹੋਈ ਸੀ ਤੇ ਅੱਜ ਕੱਚੇ ਮੁਲਾਜ਼ਮਾਂ ਨੇ ਹੜਤਾਲ ਵਾਪਸ ਲੈਣ ਦਾ, ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ।
ਸਿੰਘ ਗਿੱਲ, ਸੂਬਾ ਪ੍ਰਧਾਨ, Punjab Roadways Punbus PRTC Contract Worker Union Punjab. ਸੋ ਸਾਥੀਓ, ਜਿਹੜੀਆਂ ਦਿੱਕਤਾਂ ਕੱਲ੍ਹ ਦੀਆਂ ਜਾਂ ਸਵੇਰ ਦੀਆਂ ਆ ਰਹੀਆਂ ਸੀ PRTC ਦੇ ਵਿੱਚ, ਉਹ ਦਿੱਕਤਾਂ ਲਗਭਗ ਸਾਰੀਆਂ ਹੱਲ ਹੋ ਚੁੱਕੀਆਂ। PRTC ਦੇ 9 ਦੇ 9 ਡਿਪੂਆਂ ਦੇ ਸਾਰੇ ਆਗੂਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ PRTC ਦੇ ਸਾਰੇ ਡਿਪੂ ਆ ਜਿਹੜੇ ਉਹ ਇਸ ਵੇਲੇ ਹੜਤਾਲ ਉਹਨਾਂ ਵੱਲੋਂ ਖੋਲ੍ਹ ਦਿੱਤੀ ਗਈ ਆ। ਜਿਹੜੇ ਸਾਥੀ ਬਲੈਕ ਲਿਸਟ, ਟਰਮੀਨੇਟ ਜਾਂ ਕੋਈ ਕੰਟਰੈਕਟ ਰੱਦ ਕੀਤਾ ਗਿਆ ਸੀ, ਸੇਵਾਵਾਂ ਵਾਪਸ ਕੀਤੀਆਂ ਗਈਆਂ ਸੀ, ਉਹਨਾਂ ਸਾਥੀਆਂ ਨੂੰ ਪਹਿਲ ਦੇ ਆਧਾਰ ਤੇ ਡਿਊਟੀਆਂ ਤੇ ਭੇਜ ਦਿੱਤਾ ਗਿਆ। ਸੋ ਡਿਪੂ ਚੱਲ ਪਏ ਨੇ। ਇਸ ਕਰਕੇ ਆਪਣੇ ਵੱਲੋਂ ਜੋ ਸਰਕਾਰ ਨਾਲ ਫੈਸਲਾ ਹੋਇਆ ਸੀਗਾ, ਉਸ ਫੈਸਲੇ ਅਨੁਸਾਰ ਆਪਣੇ ਵੱਲੋਂ ਹੜਤਾਲ ਖੋਲ੍ਹਣ ਦਾ, ਕਿਉਂਕਿ ਆਪਾਂ ਪਰਸੋਂ ਸ਼ਾਮ ਹੀ ਮੰਤਰੀ ਜੀ ਨਾਲ ਮੀਟਿੰਗ ਕਰਕੇ ਇਹ ਫੈਸਲੇ ਤੇ ਪੂਰੇ ਸੀਗੇ ਕਿ ਆਹ ਸਾਡੀਆਂ ਮੰਗਾਂ ਲਗਭਗ ਤੁਰੰਤ ਹੱਲ ਹੋਣ ਵਾਲੀਆਂ, ਜਿਹੜੀਆਂ ਤੁਸੀਂ ਜਬਰੀ ਸਾਡੇ ਉੱਪਰ ਥੋਪੀਆਂ ਗਈਆਂ ਚੀਜ਼ਾਂ ਉਹ ਵਾਪਸ ਲਓ, ਫਿਰ ਅਸੀਂ ਹੜਤਾਲ ਤੋਂ ਵਾਪਸ ਆਵਾਂਗੇ। ਉਹ ਚੀਜ਼ਾਂ ਉਹਨਾਂ ਨੇ ਵਾਪਸ ਲੈਣ ਵਾਸਤੇ 2 ਦਿਨ ਲੱਗੇ ਸਰਕਾਰ ਨੂੰ, ਇਹ 2 ਦਿਨ ਲੇਟ ਸਰਕਾਰ ਨੇ ਹੜਤਾਲ ਕਰਾਈ ਆ। ਸੋ ਤੁਰੰਤ ਪਨਬਸ ਦਾ ਜਿਹੜਾ ਚੱਕਾ ਜਾਮ ਹੈ ਉਹ ਵੀ ਆਪਣੇ ਵੱਲੋਂ ਖੋਲ੍ਹ ਦਿੱਤਾ ਜਾਏਗਾ ਹੁਣ ਤੋਂ, ਕਿਉਂਕਿ PRTC 'ਚ ਸੁਬਾਹ ਤੋਂ ਫਿਰ ਦਿੱਕਤਾਂ ਆਈਆਂ ਸੀ, ਕੱਲ੍ਹ ਸ਼ਾਮ ਨਿਬੜ ਗਿਆ ਸੀ, ਪਰੰਤੂ ਕੁਝ ਕੁ ਜਨਰਲ ਮੈਨੇਜਰਾਂ ਵੱਲੋਂ ਜਾਣ ਬੁੱਝ ਕੇ ਇਸ ਹੜਤਾਲ ਨੂੰ ਅੱਜ ਸੁਬਾਹ ਦੀ ਬਜਾਏ 1 ਵਜੇ ਤੱਕ ਕਰਵਾਇਆ ਗਿਆ ਵਾ। ਸੋ ਇੱਥੋਂ ਸਪਸ਼ਟ ਹੈ ਕਿ ਸਰਕਾਰ ਲਗਾਤਾਰ ਨਿਰੰਤਰ ਇਸ ਹੜਤਾਲ ਨੂੰ ਕਰਾਉਣ ਦੇ ਵਿੱਚ ਯੋਗਦਾਨ ਸਰਕਾਰੀ ਅਧਿਕਾਰੀਆਂ ਵੱਲੋਂ ਤੇ ਸਰਕਾਰ ਵੱਲੋਂ ਪਾਇਆ ਗਿਆ। ਪਹਿਲਾਂ ਮੁਲਾਜ਼ਮਾਂ ਨੂੰ ਘਰਾਂ ਤੋਂ ਚੁੱਕਿਆ ਗਿਆ ਤੇ ਹੜਤਾਲ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਕੁਝ ਕੀਤਾ ਗਿਆ। ਸੋ ਹੁਣ ਫਿਲਹਾਲ ਦੀ ਘੜੀ ਸਥਿਤੀ ਜਿਹੜੀ ਆ, PRTC ਦੀ ਸਥਿਤੀ ਬਿਲਕੁਲ ਕਲੀਅਰ ਹੋ ਚੁੱਕੀ ਹੈ ਆਪਣੇ ਮੁਤਾਬਕ, ਇਸ ਕਰਕੇ PRTC ਦੀਆਂ ਬੱਸਾਂ ਚੱਲ ਗਈਆਂ। ਪਨਬਸ ਦਾ ਸੰਪੂਰਨ ਰੂਪ ਚੱਕਾ ਖੋਲ੍ਹਣ ਦੀ ਜਿਹੜੀ ਆ ਉਹ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ। ਬੇਨਤੀ ਹੈ ਵੀ ਸਾਰੇ ਸਾਥੀ ਆਪੋ ਆਪਣੀਆਂ ਡਿਊਟੀਆਂ ਤੇ ਜਾਓ। 1 ਵਜੇ ਦਾ ਸਮਾਂ ਹੋ ਚੁੱਕਾ ਹੈ। 1 ਵਜੇ ਜਿਹੜੇ ਪਨਬਸ ਦੇ ਡਿਪੂ ਆ, ਅੱਜ ਮਿਤੀ 2 ਤਰੀਕ ਨੂੰ 1 ਵਜੇ ਜਿਹੜੇ ਡਿਪੂ ਆ ਉਹ ਸਾਰੇ ਖੋਲ੍ਹ ਦਿੱਤੇ ਜਾਣ। ਧੰਨਵਾਦ ਜੀ। ਸਿੰਘ ਗਿੱਲ, ਸੂਬਾ ਪ੍ਰਧਾਨ, Punjab Roadways Punbus PRTC Contract Worker Union Punjab.